ਲੈ ਵੀ ਮਿੱਤਰੋ, ਅੱਜ ਆਪਾਂ ਲਸਣ ਲਾਉਣਾ ਸ਼ੁਰੂ ਕਰਤਾ। 3 ਤਰੀਕ ਆ ਮਿੱਤਰੋ 10ਵੇਂ ਮਹੀਨੇ ਦੀ। ਲਸਣ ਲਾਉਣ ਦਾ ਤਰੀਕਾ ਮਾੜਾ ਜਿਹਾ ਜਿੰਨਾ ਕੁ ਸਾਨੂੰ ਨੌਲੇਜ ਆ ਨਾ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਤੇ ਮੈਂ ਤੇ ਸਾਡੇ ਨਾਲ ਲਸਣ ਲਾਉਣਾ ਸ਼ੁਰੂ ਕਰਤਾ। ਤੁਸੀਂ ਇਹ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣ ਲਿਓ, ਜਿਹੜੇ ਭਰਾ ਭਰਾ ਨੇ ਲਸਣ ਲਾਉਣਾ। ਲਸਣ ਲਾਉਣ ਤੋਂ ਪਹਿਲਾਂ ਤੁਸੀਂ ਵਾਹਣ ਚੰਗੀ ਤਰ੍ਹਾਂ ਵਾਹ ਕੇ ਛੱਡਿਆ ਹੋਵੇ, ਉਹਦੇ ਵਿੱਚ ਕੋਈ ਕੱਖ ਨਾ ਹੋਵੇ, ਉਹਨੂੰ ਕਈ ਵਾਰ ਵਾਹਿਆ ਹੋਵੇ, ਗੁੱਡਿਆ ਹੋਵੇ ਤੇ ਸੁੱਕਾ ਵਾਹਣ ਹੋਵੇ, ਭਰੁੰਡਾ ਜਮਾਂ ਬਣਿਆ ਹੋਵੇ। ਲਸਣ ਲਾਉਣ ਤੋਂ ਪਹਿਲਾਂ ਤੁਹਾਨੂੰ ਉਹਦੇ ਵਿੱਚ ਰੇਹ ਰੂੜੀ ਦਾ, ਭਾਵੇਂ ਬੱਕਰੀਆਂ ਦਾ ਮਿਲ ਜੇ ਬਾਹਲਾ ਵਧੀਆ, ਭੇਡਾਂ ਦਾ, ਉਹ ਗਰਮੈਸ਼ ਹੁੰਦੀ ਆ, ਉਹ ਵਧੀਆ ਰੇਹ ਹੁੰਦਾ, ਤੁਸੀਂ ਉਹ ਪਾ ਸਕਦੇ ਹੋ 5-10 ਬੱਠਲ ਕਿਆਰੀ ਦੇ ਵਿੱਚ, ਠੀਕ ਹੈ ਜੀ। ਤੇ ਕੋਈ ਇਹਦੇ ਵਿੱਚ ਯੂਰੀਆ, ਕੋਈ ਇਹਦੇ ਵਿੱਚ ਡਾਇਆ, ਕੁਛ ਪਾਉਣ ਦੀ ਲੋੜ ਨਹੀਂ ਹੈਗੀ। ਬਿਨਾਂ ਰੇਹਾਂ ਸਪਰੇਆਂ ਤੋਂ ਤੁਸੀਂ ਲਸਣ ਲਾਇਆ ਕਰੋ। ਤੇ ਬਾਕੀ ਜਿਹੜੇ ਬੀਜ ਲੈ ਕੇ ਆਉਣੇ ਨੇ ਤੁਸੀਂ ਦੁਕਾਨਾਂ ਵਾਲੇ ਜੇ ਹੁੰਦੇ ਨਹੀਂ ਨਾ, ਤਾਂ ਸੁੱਖੀ ਸ਼ੇਰਗਿੱਲ ਆ ਬਾਈ ਹਰੀਗੜ੍ਹ ਤੋਂ, ਇਹ ਲਓ ਇੱਕ ਕਿੱਟ ਆ, 13 ਪ੍ਰਕਾਰ ਦੇ ਇਹਦੇ ਵਿੱਚ ਬੀਜ ਹੁੰਦੇ ਨੇ, ਸਾਰੀਆਂ ਸਬਜ਼ੀਆਂ ਦੇ ਬੀਜ ਹੁੰਦੇ ਨੇ, ਸਾਰੇ ਹੀ ਹੁੰਦੇ ਨੇ। ਆਪਾਂ ਇਸ ਸਾਲ ਹੀ ਲਾਉਣੇ ਆ, ਐਤਕੀ ਵੀ ਬਾਈ ਤੋਂ ਲੈ ਕੇ ਆਏ ਸੀ। ਜੇ ਕਿਸੇ ਨੂੰ ਵੀ ਬੀਆਂ ਦੀ ਲੋੜ ਆ, ਬਾਈ ਸੁੱਖੀ ਸ਼ੇਰਗਿੱਲ ਹਰੀਗੜ੍ਹ ਵਾਲੇ ਤੋਂ ਤੁਸੀਂ ਲੈ ਕੇ ਆ ਸਕਦੇ ਹੋ। ਅੱਡੇ 'ਤੇ ਬਾਈ ਵਿੱਕੀ ਵੈਲਡਿੰਗ ਆ, ਉਹਦੀ ਦੁਕਾਨ ਤੋਂ ਵੀ ਮਿਲ ਜਾਂਦੇ ਨੇ ਇਹ। ਤੇ ਬਾਕੀ ਤੁਹਾਨੂੰ ਲਸਣ ਬਾਰੇ ਜਾਣਕਾਰੀ ਨੇ, ਦੋ ਕਿਆਰੀਆਂ ਆਪਾਂ ਲਾਤੀਆਂ ਬਿਨਾਂ ਉਹ ਤੋਂ ਉਹ 'ਤੇ ਖੁੱਡਾਂ ਦੇ ਵਿੱਚ, ਠੀਕ ਆ ਮਿੱਤਰੋ। ਇੱਕ ਕਿਆਰੀ ਜਿਹੜੀ ਨਾਲ ਲਾਈ ਆਪਾਂ, ਤੀਜੀ ਕਿਆਰੀ ਆ, ਇਹ 'ਚ ਦਿੱਤਾ ਆਪਾਂ ਸਿੱਟਾ ਮਿੱਤਰੋ। ਤੁਹਾਨੂੰ ਬਾਹਲੀ ਉਹ ਕਰਨ ਦੀ ਲੋੜ ਨਹੀਂ, ਆਪਾਂ ਇਹ ਜਾਣਕਾਰੀ ਇਹਦੀ ਦਿੰਦੇ ਹਾਂ ਵੀ ਆਹ ਜਿਹੜਾ ਸਿੱਟਾ ਦੇ ਤੇ ਆਪਾਂ ਪਹਿਲੀ ਵਾਰੀ ਡੈਮੋ ਕਰ ਰਹੇ ਹਾਂ ਭਰਾਵੋ। ਇਹ ਆਪਣੇ ਮਿੱਤਰ ਮਿੰਟੂ ਨੇ ਦੱਸਿਆ ਸੀ, ਕਹਿੰਦਾ ਯਾਰ ਤੂੰ ਕਰਕੇ ਦੇਖੀ, ਤੇ ਮੈਂ ਕਿਹਾ ਚੱਲ ਆਪਾਂ ਕਰ ਲੈਂਦੇ। ਜੇ ਕਿਸੇ ਨੂੰ ਲਸਣ ਦੀ ਲੋੜ ਆ ਉਹ ਵੀ ਲਿਜਾ ਸਕਦਾ। ਮਿੱਤਰੋ ਹੁਣ ਆਪਾਂ ਪਰਾਲੀ ਲੈ ਚੱਲੇ ਹਾਂ। ਬਾਹਲੇ ਭਰਾ ਕਹਿੰਦੇ ਸਾਨੂੰ ਗੁੱਡਣਾ ਬਹੁਤ ਔਖਾ ਯਾਰ, ਵੀ ਯਾਰ ਐਂ ਕਰਕੇ ਵੀ ਇਹਦਾ ਕੋਈ ਹੱਲ ਦੱਸ, ਕੱਖ ਬਾਹਲੇ ਹੋ ਜਾਂਦੇ ਨੇ। ਲੈ ਮਿੱਤਰੋ, ਲਸਣ ਲਾ ਕੇ ਤੁਸੀਂ ਉਹਦੇ ਉੱਪਰ ਪਰਾਲੀ ਖਿੰਡਾ ਦਿਓ, ਨਾ ਕੱਖ ਹੋਣ, ਨਾ ਤੁਹਾਨੂੰ ਗੁੱਡਣ ਦੀ ਲੋੜ ਆ। ਤੇ ਆਪਾਂ ਸਾਰੇ ਲਸਣ ਦੇ ਉੱਪਰ ਪਰਾਲੀ ਪਾਵਾਂਗੇ, ਨਾ ਖਰਾਬ ਹੋਵੇ ਇਹ, ਨਾ ਉਹ ਹੋਵੇ ਵੀ ਸਾਈਜ਼ ਵਧੀਆ ਬਣਦਾ ਇਹ ਚੀਜ਼ ਦਾ। ਜਿਹੜੀ ਆਹ ਚੀਜ਼ ਆ, ਇਹਦੇ ਨਾਲ ਸਾਈਜ਼ ਵੀ ਵਧੀਆ ਹੁੰਦਾ, ਗੁੱਡ ਗੜਾਈਏ ਦੀ ਲੋੜ ਨਹੀਂ ਹੈਗੀ। ਇਹ 2-3, 2-2.5 ਮਹੀਨਿਆਂ ਬਾਅਦ ਤੁਸੀਂ ਇਹ ਪਰਾਲੀ ਲਾ ਸਕਦੇ ਹੋ। ਇਹ ਤੋਂ ਬਾਅਦ ਇੱਕ ਅੱਧੀ ਗੁੱਡ ਪੈਂਦੀ ਆ, ਇਹ ਤੋਂ ਬਾਅਦ ਲਸਣ ਨਿਕਲ ਜਾਂਦਾ। ਇਹ ਪਹਿਲੀ ਪਹਿਲੀ ਵਾਰ ਕੱਖ ਬਾਹਲੇ ਹੋ ਜਾਂਦੇ ਨੇ, ਆਪਾਂ ਨੂੰ ਗੁੱਡਣਾ ਬਹੁਤ ਔਖਾ ਲੱਗਦਾ। ਤੇ ਲਸਣ ਦੀ ਆਪਾਂ ਇੱਕ ਪਹਿਲੀ ਵਾਰ ਆਹ ਡੈਮੋ ਕੀਤੀ ਆ, ਤੇ ਆਹ ਦੋ ਕਿਆਰੀਆਂ ਲਾਤੀਆਂ ਆਪਾਂ ਉਹਦੇ ਲੋਟ ਸਿੱਧੀਆਂ ਲਾਤੀਆਂ, ਤੇ ਇਹਦੇ ਉੱਪਰ ਹੁਣ ਆਪਾਂ ਪਰਾਲੀ ਪਾਵਾਂਗੇ ਸਾਰੇ 'ਤੇ, ਫਿਰ ਇਹਨੂੰ ਲੱਗ ਜੂ ਪਾਣੀ। ਮਿੱਤਰੋ ਤੁਸੀਂ ਵੀ ਇਹ ਤਜਰਬਾ ਜ਼ਰੂਰ ਕਰਕੇ ਦੇਖਿਓ, ਜਿਹਨੂੰ ਗੁੱਡਣਾ ਬਹੁਤ ਔਖਾ ਲੱਗਦਾ ਜਾਂ ਕੱਖ ਕੱਢਣੇ ਬਹੁਤ ਔਖੇ ਲੱਗਦੇ ਨੇ। ਆਹ ਦੇਖੋ, ਆਪਾਂ ਸਾਰੀਆਂ ਕਿਆਰੀਆਂ ਦੇ ਵਿੱਚ ਆਹ ਪਰਾਲੀ ਪਾ ਰਹੇ ਨੇ, ਤਾਂ ਗਰਮੈਸ਼ ਤੋਂ ਇਹ ਬਚਾਉਂਦੀ ਆ। ਬਾਹਲੇ ਕਹਿੰਦੇ ਸਾਡੇ ਤਾਂ ਲਸਣ ਹੋਇਆ ਨਹੀਂ ਗਾ, ਤੁਹਾਨੂੰ ਪਤਾ ਗਰਮੀ ਵੀ ਬਹੁਤ ਆ ਹੈ ਨਾ, ਵੀ ਲਸਣ ਅੱਧਾ ਹੁੰਦਾ ਨਹੀਂ ਹੈਗਾ। ਤੇ ਕਿਸੇ ਵੀ ਭਰਾ ਨੇ ਲਸਣ ਲਾਉਣਾ ਨਾ, ਤਾਂ ਲਸਣ ਲਾ ਕੇ ਉੱਤੇ ਪਰਾਲੀ ਖਿੰਡਾ ਕੇ ਤੁਸੀਂ ਪਾਣੀ ਲਾ ਦਿਓ। ਲਸਣ ਦੇਖਿਓ, ਤੁਸੀਂ ਯਾਦ ਹੀ ਰੱਖੋਗੇ ਯਾਰ, ਹਾਂ ਬਾਈ ਨੇ ਯਾਰ ਰਾਏ ਦਿੱਤੀ ਸੀ। ਆਪਾਂ ਇਸ ਸਾਲ ਇਹ ਤਜਰਬਾ ਕਰਕੇ ਦੇਖਿਆ, ਪਰ ਜਿਹੜਾ ਇੱਕ ਤਜਰਬਾ ਆਪਾਂ ਇੱਕ ਕਿਆਰੀ ਦੇ ਵਿੱਚ ਲਸਣ ਦਾ ਸਿੱਟਾ ਦੇ ਕੇ ਕੀਤਾ, ਉਹ ਵੀ ਕਿਆਰੀ ਲਾਈ ਆ, ਉਹ ਆਪਾਂ ਅਗਲੇ ਸਾਲ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਹੋਇਆ। ਉਸ ਨੂੰ ਮੈਂ ਇਕੱਲੀ ਵੀਡੀਓ ਪਾ ਕੇ ਦਿਖਾਊਂਗਾ ਵੀ ਆਪਾਂ ਸਿੱਟਾ ਦਿੱਤਾ ਸੀਗਾ, ਆਹ ਤਜਰਬਾ ਉਹਦਾ ਵੀ ਆਹ ਰਿਜ਼ਲਟ ਆਇਆ।
ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਲਸਣ ਦੀ ਲੋੜ ਆ ਕਿਸੇ ਨੂੰ, ਉਹ ਆਪਾਂ ਤੋਂ ਲਿਜਾ ਸਕਦਾ। ਤੇ ਗੋਭੀ ਵਧੀਆ ਹੋਈ ਖੜੀ ਆ, ਪਾਲਕ, ਮੇਥੇ, ਧਨੀਆ। ਤੇ ਮਹੀਨਾ ਹੋ ਗਿਆ ਆਪਣੇ ਸਾਗ ਪਹਿਲਾਂ ਹੀ ਚੱਲਦਾ ਬਾਈ, ਹਨਾ। ਤੇ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਆ, ਲਸਣ, ਗੰਢੇ, ਸਾਰੀਆਂ ਚੀਜ਼ਾਂ ਲਾਉਣੀਆਂ ਚਾਹੀਦੀਆਂ ਜੇ ਜੱਟ ਜ਼ਿਮੀਂਦਾਰ ਨੂੰ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ, ਜਿਉਂਦੇ ਵਸਦੇ ਰਹੋ।